ਜੋਗਵਾਈ ਕਰ ਰਿਹਾ ਬਲਦੇਵ ਸਿੰਘ ਜ਼ੀਰਾ ਉਹ ਬੋਲ ਰਿਹਾ ਕਿ ਪਹਿਲੇ ਨੰਬਰ ਤੇ ਮੇਰਾ ਨਾਮ ਆ ਲੇਕਿਨ ਸੁਣੋ ਬਲਦੇਵ ਸਿੰਘ ਜ਼ੀਰਾ ਇਸ ਗਰੁੱਪ ਮੇ ਸਭ ਤੋਂ ਉੱਤਰਾ ਵੀ ਆਦਮੀ ਹੈ ਸਭ ਤੋਂ ਪਹਿਲੇ ਜਾਲੀ ਮਰਵਾਣੇ ਵਾਲਾ ਹੈ ਪੱਥਰ ਮਰਵਾਣੇ ਵਾਲਾ ਜਾਲੀ ਮੇ ਕੰਡਾ ਮਰਵਾਣੇ ਵਾਲਾ ਹੈ ਬਲਦੇਵ ਸਿੰਘ ਜ਼ੀਰਾ ਬਲਦੇਵ ਸਿੰਘ ਜ਼ੀਰਾ ਡੈਸਪਰੇਟ ਆਦਮੀ ਹੈ ਦੇ ਕੋਲੇ ਕਿਹੜਾ ਹਥਿਆਰ ਆ ਖਤਰਨਾਕ ਤਾਂ ਉਹ ਹੁੰਦਾ ਨਾ ਸਾਡੇ ਕਿਸਾਨ ਖਾਲੀ ਹੱਥ ਨਾਲ ਕੀ ਕਰ ਦੇਣਗੇ ਬੇਮੇਚੀ ਟੱਕਰ ਆਏ ਅਸੀਂ ਕੁਝ ਨਹੀਂ ਵਿਗਾੜ ਸਕਦੇ ਅਸੀਂ ਚਾਹ ਕੇ ਵੀ ਖਾਲੀ ਇੱਥੇ ਨਾਲ ਕੁਝ ਵਿਗਾੜ ਹੀ ਨਹੀਂ ਸਕਦੇ ਉਹਨਾਂ ਦਾ ਉਹ ਕਹਿੰਦੇ ਕਿ ਪਲਾਸਟਿਕ ਕੀ ਬੁਲੇਟ ਵੀ ਚਲਾਈ ਗਈ ਨੋ ਇੱਕ ਵੀ ਬੁਲੇਟ ਇੱਕ ਵੀ ਬੁਲੇਟ ਨਹੀਂ ਚਲਾਈ ਗਈ ਆਹ ਜਿਹੜੀ ਗੋਲੀ ਆ ਆ ਚਲਾਉਣ ਵਾਲਾ ਸਾਡੇ ਕੋਲ ਤਾਂ ਕੋਈ ਫਾਰਮੂਲਾ ਹੈ ਨਹੀਂਗਾ ਤੇ ਇਹ ਹੋਰ ਕਿਹਨੇ ਚਲਾਈ ਆ ਸਬਾਨ ਕਿਹਨੇ ਚਲਾਇਆ ਦੱਸੋ ਆ ਤੁਸੀਂ ਸਾਰੇ ਖੜੇ ਆ ਜੇ ਇਹਨਾਂ ਨੇ ਨਹੀਂ ਚਲਾਇਆ ਤੇ ਇਹ ਕਿੱਥੋਂ ਆ ਗਿਆ ਸਮਾਨ ਫੁੱਲ ਵੀ ਵਰਸਾਏ ਅੱਜ ਤੋਂ ਵਾਲਾ ਅਲੱਗ ਤਸਵੀਰ ਫੁੱਲ ਵੀ ਵਰਸਾਏ ਉਸਕੇ ਬਾਅਦ ਕਿਉਂ ਫੁੱਲ ਵਰਸਾਏ ਸ਼ਾਂਤੀ ਦਾ ਪ੍ਰਸਤਾਵ ਹੈ ہماری ਤਰਫੋਂ ਫੁੱਲ ਵਰਸਾਏ ਆ ਸਿਰ ਮੀਡੀਆ ਨੂੰ ਵਿਖਾਉਣ ਆਸਤੇ ਉਦੋਂ ਪਹਿਲਾਂ ਉਦੋਂ ਪਹਿਲਾਂ ਕਿੰਨੇ ਸ਼ੈੱਲ ਚਲਾ ਚੁੱਕੇ ਸੀ ਕਿੰਨੀਆਂ ਆਹ ਗੋਲੀਆਂ ਚਲਾ ਚੁੱਕੇ ਸੀ ਬਾਅਦ ਵਿੱਚ ਫੁੱਲ ਬਰਸਾਏ ਬਤੂ ਤੂੰ ਫੁੱਲ ਬਰਸਾਉਣ ਤੋਂ ਤੁਰੰਤ ਬਾਅਦ ਤੁਹਾਡੇ ਉੱਤੇ ਵੀ ਹਮਲਾ ਹੋਇਆ ਸਾਰੇ ਮੀਡੀਆ ਕਰਮੀ ਉੱਥੇ ਮੌਜੂਦ ਸੀਗੇ ਮੈਂ ਆਪ ਸਵੇਰ ਸੇ ਸੁਣੋ ਸਵੇਰ ਸੇ ਆਪਕੋ ਤਿੰਨ ਵਾਰ ਹਮਨੇ ਲਿਸਟ ਕੇ ਬਾਰੇ ਮੈਂ ਬਤਾ ਦਿਆ ਜੇ ਹਮਾਰੀ ਲਿਸਟ ਮੇ ਇੱਕ ਵੀ ਗਲਤੀ ਹੋ ਹਮ ਆਪਕੇ ਗੁਨਾਹਗਾਰ ਹੈ ਹਮੇ ਈਮੇਲ ਹਮੇ ਈਮੇਲ ਪਈ ਹੈ ਕਿਸਾਨ ਯੂਨੀਅਨ ਦੀ बोल रहे हैं कि एक जो अगवाई कर रहे हैं बलदेव सिंह जीरा वो बोल रहे हैं कि पहले नंबर पे मेरा नाम है लेकिन बलदेव सिंह जीरा इस ग्रुप में सबसे उपद्रवी आदमी है पत्थर मरवाने वाला है जाली में कंडा मरवाने वाला है बलदेव सिंह जीरा बलदेव सिंह जीरा एक डेस्परेट आदमी है उसकी मनसा शांतिपूर्ण धरने की नहीं थी भाई हमारी लिस्ट में सबके नाम है हमसे ले लो आपको दे दें आप एक फोटो कॉपी फोटो खींच लो मैं आपसे आप सर आपसे एक बात कह रहा हूँ क्या कानून आप पैदल जाओ आप कहो मैं पूरे भारत की यात्रा करना चाह रहा हूँ आप एक इंटीमेशन हरेक गवर्नमेंट को दे रहे हो ना पीसफुली भारत की यात्रा के लिए तो इतने बड़े हो गए क्या कानून से ऊपर की ये इंफॉर्मेशन भी नहीं देंगे हमें जाना किसानों ने सुनो एक भी एक मिनट किसान परमिशन ले, ले किसान परमिशन ले और आगे जाए किसान परमिशन ले आगे जाए यदि कानून तोड़ेंगे तो हम तैयार हैं भाई किसान कि प्लास्टिक की बुलेट भी चलाई गई है नो एक भी बुलेट एक भी बुलेट नहीं चलाई गई हमने हमने टीयर गैस कौन सी गैस छोड़ी आपको भी बड़ा इम्पॉक्टर सुनो सारे मीडिया ने देखा हमारे पास टीयर गैस के स्टंट फायर हैं वो करे हमने जिनमें धुआं भी कम है नुकसान भी कम है आप सुनो आप सबके माध्यम से आप जोड़ के विनती कर रहा हूँ पूरे किसान यूनियन से पूरे देश की किसान यूनियन से आप देश की सरकार से जो भी अनुरोध करेंगे देश की सरकार आपका हर काम करेगी देश की सरकार कानून के खिलाफ नहीं है लेकिन हमारे से लड़ाई ना करें प्लीज फूल भी बरसाए आज तो अलग अलग तस्वीर फूल भी बरसाए उसके बाद क्यों फूल बरसाए शांति का प्रस्ताव है हमारी तरफ से आप पी लीजिए आप सेंट्रल गवर्नमेंट से बात करें अपना प्रपोजल भेजे आपके वो नहीं आ रहे हैं तो आप मिलने चले जाओ देश देश की सरकार आपके साथ है भाई देश की सरकार अपनी देश की जनता के लिए जनता के द्वारा जनता के की लिए चुनी गई सरकार है वो उसका कभी नहीं चाहेगी यदि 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 लेकिन देश विरोधी आदमी कानून हाथ में लेंगे तो पुलिस कभी पीछा नहीं है सब, ਡੀਐਸਪੀ ਆ ਰਾਮ ਕੁਮਾਰ ਆਮਪਾਲ ਹੋਰਾਂ ਨਾਲ ਗੱਲ ਕਰਕੇ ਆਏ ਆ ਉਹ ਕਹਿੰਦੇ ਕਿ ਸਭ ਤੋਂ ਜੇਕਰ ਕੋਈ ਖਤਰਨਾਕ ਵਿਅਕਤੀ ਆ ਤਾਂ ਬਲਦੇਵ ਸਿੰਘ ਜ਼ੀਰਾ ਸਾਡੇ ਦੇ ਕਹਿੰਦੇ ਅਟੈਕ ਕਰਵਾ ਰਹੇ ਆ ਦੇਖੋ ਸਵੇਰੇ ਪਹਿਲਾਂ ਤਾਂ ਇਹ ਕਹਿੰਦੇ ਸੀਗੇ ਵੀ ਜਿਹੜੀ ਸਾਡੇ ਕੋਲ ਲਿਸਟ ਆਈ ਆ ਸਾਡੇ ਕੋਲੇ ਲਿਸਟ ਆਈ ਆ ਵੀ ਆਪਾਂ ਬਲਦੇਵ ਸਿੰਘ ਜ਼ੀਰਾ ਕੋਲ ਨੂੰ ਅਸੀਂ ਇੱਥੇ ਆਉਣ ਦੇ ਬਣਾਈ ਆ ਕਹਿੰਦੇ ਸੀ ਹੈ ਹੀ ਨਹੀਂ ਲਿਸਟ 'ਚ ਫੇਰ ਜਦੋਂ ਸਵੇਰ ਦੇ ਗੱਲਬਾਤ ਕੀਤੀ ਆ ਹੁਣ ਦੇਖੋ ਗੋਲੀਆਂ ਰਬੜ ਦੀਆਂ ਇਹ ਮਾਰ ਰਹੇ ਆ ਸਾਡੇ ਤੇ ਅਥਰੂਗਾਂ ਸ ਇਹਨਾਂ ਨੇ ਚਲਾ ਲਈ ਸਾਡੇ ਕੋਲੇ ਕਿਹੜਾ ਹਥਿਆਰ ਆ ਖਤਰਨਾਕ ਤਾਂ ਉਹ ਹੁੰਦਾ ਨਾ ਸਾਡੇ ਕਿਸਾਨ ਖਾਲੀ ਹੱਥ ਨਾਲ ਕੀ ਕਰ ਦੇਣਗੇ ਬੇਮੇਚੀ ਟੱਕਰ ਆਏ ਅਸੀਂ ਕੁਝ ਨਹੀਂ ਵਿਗਾੜ ਸਕਦੇ ਅਸੀਂ ਚਾਹ ਕੇ ਵੀ ਖਾਲੀ ਹੱਥ ਨਾਲ ਕੁਝ ਵਿਗਾੜ ਹੀ ਨਹੀਂ ਸਕਦੇ ਉਹਨਾਂ ਦਾ ਉਹ ਕਹਿੰਦੇ ਕਿ ਤੁਸੀਂ ਚਾਹੁੰਦੇ ਹੋ ਕਿ ਇੱਥੇ ਸਥਿਤੀ ਖਰਾਬ ਹੋਏ ਲਾਅਨ ਆਰਡਰ ਦੀ ਸਿਚੁਏਸ਼ਨ ਜਿਹੜੀ ਆ ਉਹ ਖਰਾਬ ਹੋਏ ਕਹਿੰਦੇ ਪੁਲਿਸ ਦੇ ਉੱਪਰ ਅਟੈਕ ਕਰਨ ਲਈ ਵੀ ਤੁਸੀਂ ਪਿੱਛੋਂ ਹੱਲਾਸ਼ੇਰੀ ਦੇ ਰਹੇ ਹੋ ਦੇਖੋ ਪਹਿਲੀ ਗੱਲ ਤਾਂ ਜਿਹੜੀ ਲਾਅਨ ਆਰਡਰ ਦੀ ਸਥਿਤੀ ਆ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਨੇ ਖਰਾਬ ਕੀਤੀ ਐ ਈਡੀਆਂ ਈਡੀਆਂ ਵੱਡੀਆਂ ਕਹਿੰਦਾ ਤੁਸੀਂ ਪਾਕਿਸਤਾਨ ਬਾਰਡਰ ਤੇ ਦੇਖੀ ਹੈ ਜੀ ਕਿਤੇ ਤੁਸੀਂ ਚੇਰਾ ਵਾਲੇ ਬਾਰਡਰ ਤੇ ਸ਼ਾਇਦ ਵੇਖੀਆ ਹੋਣ ਪਹਿਲਾਂ ਕੰਧਾਂ ਕੱਢੀਆਂ ਉੱਤੇ ਜਾਲੀਆਂ ਲਾਈਆਂ ਅਸੀਂ ਦੇਸ਼ ਦੇ ਪਸੰਦੇ ਨਹੀਂਗੇ ਰਾਜਤਾਨੀ ਸਾਡੀ ਨਹੀਂਗੀ ਕੀ ਗੱਲ ਸਾਨੂੰ ਆਪ ਦੀ ਗੱਲ ਕਹਿਣ ਦਾ ਹੱਕ ਕੋਈ ਹੱਕ ਨਹੀਂਗਾ ਸਾਡੇ ਜਦੋਂ ਅਸੀਂ ਹੱਕ ਮੰਗਦੇ ਆ 10 ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ ਉੱਥੇ ਜਦੋਂ ਹੱਕ ਮੰਗਦੇ ਆ ਪਹਿਲਾਂ ਆਂਦੇ ਵੀ ਟਰੈਕਟਰ ਨਾਲ ਲੈ ਕੇ ਆਓ ਅਸੀਂ ਤੁਹਾਡੇ ਟਰੈਕਟਰ ਟੈਂਕਾਂ ਹਮਲਾਵਰ ਹੋ ਕੇ ਆਉਣੇ ਅਸੀਂ ਇਹਨਾਂ ਦੀ ਮੰਨ ਲਈ ਲੋਕਾਂ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਪੈਦਲ ਕਿਉਂ ਨਹੀਂ ਜਾਂਦੇ ਅਸੀਂ ਉਹ ਮੰਨ ਕੇ ਪੈਦਲ ਚਲੇ ਗਏ ਹੁਣ ਪੈਦਲ ਵੀ ਸਾਨੂੰ ਨਹੀਂ ਜਾਣ ਦਿੰਦੇਗੇ ਕਹਿ ਰਹੇ ਆ ਸਾਨੂੰ ਵੀ ਇਹੋ ਹਮਲਾਵਾਰ ਅਸੀਂ ਹਮਲਾਵਾਰਾਂ ਕਿ ਇਹ ਆ ਹੁਣ ਸ਼ਾਂਤੀ ਦਾ ਪ੍ਰਸਤਾਵ ਦਿੱਤਾ ਅਸੀਂ ਤਾਂ ਫੁੱਲ ਵੀ ਵਰਸਾਏ ਆ ਪਰ ਕਹਿੰਦੇ ਅੱਗੋਂ ਅਟੈਕਰ ਹੋਗੇ ਕਿਸਾਨ ਫੁੱਲ ਵਰਸਾਏ ਆ ਸਿਰ ਮੀਡੀਆ ਨੂੰ ਵਿਖਾਉਣ ਵਾਸਤੇ ਉਦੋਂ ਪਹਿਲਾਂ ਉਦੋਂ ਪਹਿਲਾਂ ਕਿੰਨੇ ਸ਼ੈੱਲ ਚਲਾ ਚੁੱਕੇ ਸੀ ਕਿੰਨੀਆਂ ਆਹ ਗੋਲੀਆਂ ਚਲਾ ਚੁੱਕੇ ਸੀ ਬਾਅਦ ਵਿੱਚ ਫੁੱਲ ਵਰਸਾਏ ਬਤੂ ਫੁੱਲ ਵਰਸਾਉਣ ਤੋਂ ਤੁਰੰਤ ਬਾਅਦ ਤੁਹਾਡੇ ਉੱਤੇ ਵੀ ਹਮਲਾ ਹੋਇਆ ਸਾਰੇ ਮੀਡੀਆ ਕਰਮੀਆਂ ਉੱਥੇ ਮੌਜੂਦ ਸੀਗੇ ਤਸਵੀਰਾਂ ਇੱਕ ਵਾਰੀ ਜ਼ਰੂਰ ਦਿਖਾ ਦਿਓ ਇਹ ਹੱਥ ਦੇ ਵਿੱਚ ਬਿਲਕੁਲ ਹਾਂ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਵਾਲੀਆਂ ਗੋਲੀਆਂ ਚੱਲੀਆਂ ਹੋਈਆਂ ਨੇ ਇਹ ਇਹ ਆ ਪਲਾਸਟਿਕ ਦੀ ਆ ਇਹ ਇਹ ਪਲਾਸਟਿਕ ਦੀ ਗੋਲੀ ਇਹ ਕਹਿ ਰਹੇ ਨੇ ਕਿ ਇਹ ਇਹ ਵਾਲੀ ਗੋਲੀ ਜਿਹੜੀ ਆ ਇਹ ਇਹ ਚੱਲੀ ਹੋਈ ਆ ਪਲਾਸਟਿਕ ਦੀ ਤਾਂ ਇਹ ਇਸ ਤਰੀਕੇ ਨਾਲੇ ਕਿਹਾ ਜਾ ਰਿਹਾ ਪਰ ਪੁਲਿਸ ਕਹਿ ਰਹੀ ਆ ਕਿ ਇੱਕ ਵੀ ਬੁਲੇਟ ਨਹੀਂ ਚਲਾਈ ਅਸੀਂ ਸਵਾਲ ਕੀਤਾ ਕਿ ਕੀ ਤੁਸੀਂ ਪਲਾਸਟਿਕ ਦੀ ਬੁਲੇਟ ਚਲਾਈ ਆ ਉਹ ਕਹਿੰਦੇ ਇੱਕ ਵੀ ਗੋਲੀ ਸਾਡੇ ਵੱਲੋਂ ਨਹੀਂ ਚਲੀ ਦੇਖੋ ਜੀ ਦੇਖੋ ਆਹ ਜਿਹੜੀ ਗੋਲੀ ਆ ਆ ਚਲਾਉਣ ਵਾਲਾ ਸਾਡੇ ਕੋਲ ਤਾਂ ਕੋਈ ਫਾਰਮੂਲਾ ਹੈ ਨਹੀਂਗਾ ਤੇ ਇਹ ਹੋਰ ਕਿਹਨੇ ਚਲਾਈ ਆ ਆ ਸਮਾਨ ਕਿਹਨੇ ਚਲਾਇਆ ਦੱਸੋ ਆ ਤੁਸੀਂ ਸਾਰੇ ਖੜੇ ਆ ਜੇ ਇਹਨਾਂ ਨੇ ਨਹੀਂ ਚਲਾਇਆ ਤੇ ਇੱਕਥੋਂ ਆ ਗਿਆ ਸਮਾਨ ਇੱਕ ਕਿਸਾਨਾਂ ਦੇ ਬੁਲਟਾਂ ਮਾਰੀਆਂ ਗਈਆਂ ਰੌਡ ਵਾਲੀਆਂ ਗੋਲੀਆਂ ਮਾਰੀਆਂ ਗਈਆਂ ਆ